ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਠੱਠੀਆਂ ਖੁਰਦ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਠੱਠੀਆਂ ਖੁਰਦ, ਮਰਾਣਾ ਪਿੰਡ, ਇੱਧਰ ਰਤਾ ਗੁੱਦਾ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਵੀਰ ਰਵੀ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਫਾਰਮਰ ਭਰਾ ਆਪਣੇ ਜਾਣਦੇ ਆ, ਵੀਰ ਹੋਣੀ ਵਪਾਰ ਦਾ ਕੰਮ ਕਰਦੇ ਆ ਤੇ ਅੱਜ ਟੋਟਲ 4 ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਤਿੰਨ ਤਕਰੀਬਨ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਿਆਂਗੇ ਹੁਣ, ਇੱਕ ਝੋਟੀ ਸਿਰਫ ਐਂਟਰੀ ਹੋਣ ਵਾਲੀ ਉਹਦੀ, ਉਹ ਵੀ ਆਪਾਂ ਤੁਹਾਨੂੰ ਡਿਟੇਲ ਐਂਡ ਦੇ ਵਿੱਚ ਸਾਂਝੀ ਕਰ ਦਿਆਂਗੇ। ਦੂਜੇ ਸੂਬੇ ਝੋਟੀ ਨੇ ਸੂਣਾ, ਦੋ ਵਹਿੜਾਂ ਗੱਭਣ ਤਿਆਰੀ ਤੇ ਆ ਤਕਰੀਬਨ ਤੇ ਇੱਕ ਵਹਿੜ ਜਿਹੜੀ ਸੂਈ ਸਵਾਈ ਆ ਬੌਲੇ ਦੇ ਉੱਤੇ ਚੱਲਣ ਡਈ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 13 ਫਰਵਰੀ ਤੇ ਸਮਾਂ ਕੋਈ ਮਾਰਨਿੰਗ ਦਾ 9, 9:30, 9, 9:30 ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ ਰਵੀ ਵੀਰ ਦੇ ਨਾਲ, ਪੂਰੀ ਜਾਣਕਾਰੀ ਤੁਹਾਨੂੰ ਲੈ ਕੇ ਦਵਾਂਗੇ। ਰਵੀ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਕਾਇਮ ਹੋ?
ਕਿਰਪਾ ਮਾਲਕ ਬੱਬੂ ਸਾਹਿਬ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਲੈ ਵੀ ਰਵੀ, ਉਦੋਂ ਵੀ ਦੋ ਵਹਿੜਾਂ ਵੱਛੀਆਂ ਪਾਈਆਂ ਸੀ, ਦੋਵੇਂ ਵਹਿੜਾਂ ਉਸੇ ਟਾਈਮ ਹੀ ਵਿਕ ਬੁੱਕ ਗਈਆਂ।
ਹਾਂਜੀ, ਬਿਲਕੁਲ ਭਾਈ, ਸ਼ਾਰਟ ਤੇ ਵੇਖ ਗਿਆ ਮਾਲ।
ਹਾਂ, ਬਾਕੀ ਮਾਲ ਰਵੀ ਕੱਢ ਕੇ ਲਿਆਉਣਾ ਤੋਹਫੇ ਤੋਂ, ਹਨਾ।
ਹਾਂਜੀ ਹਾਂਜੀ। ਭਾਜੀ ਪਹਿਲੇ ਦਿਨੋਂ ਨਾ ਚੰਗੀ ਚੀਜ਼ ਲੈਣ ਦਾ ਹੀ ਦਿਲ ਨੂੰ ਨਾ ਲੱਗਦੀ ਨਹੀਂ ਮਾੜੀ ਜੀ।
ਮੰਨ ਲਾ ਵੱਛੀ ਭਾਵੇਂ ਇੱਕ ਪਾਈ ਹੋਵੇ, ਭਾਵੇਂ ਆਪਾਂ ਪੰਜ ਸੱਤ ਪਾਈਆਂ ਹੋਣ, ਮਤਲਬ ਕਿ ਸਾਰੀਆਂ ਹੁੰਦੀਆਂ ਟੁੰਬਾਂ ਹੀ ਆ ਵੱਛੀਆਂ।
ਹਾਂਜੀ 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 ਹਾਂਜੀ। ਜ਼ਿਆਦਾ ਹੁੰਦਾ ਵੀ ਪਹਿਲਣ ਦੂਜੇ ਦੰਦਾਂ ਦੇ ਵਿੱਚ ਮਾਲ ਹੋਵੇ ਤੇ ਵਧੀਆ ਲੱਗਦਾ ਆਪਾਂ ਨੂੰ।
ਹਾਂ, ਸੋਹਣੀ ਗੱਲ ਆ।
ਹਾਂਜੀ ਹਾਂਜੀ
ਰਵੀ, ਦੋ ਵੱਛੀਆਂ ਤਾਂ ਪਲੂਣ ਪਹਿਲਾ ਪਹਿਲਾ ਸੂਆ ਹੀ ਆ।
ਹਾਂਜੀ ਹਾਂਜੀ। ਇਹ ਦੋਵੇਂ ਪਹਿਲਣਾ ਹੀ ਆ ਭਾਈ, ਇਹ ਜਰਸੀ ਤੇ ਇਹ ਆ ਪਹਿਲਣ HF।
ਹਾਂ, ਹੂੰ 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 ਪਿਆਰੀਆਂ ਵੱਛੀਆਂ ਨੇ।
ਹਾਂਜੀ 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 ਹਾਂਜੀ।
ਆਹ ਵਹਿੜ ਸੂਈ ਸਵਾਈ ਹਨਾ।
ਇਹ ਸੂਈ ਭਾਜੀ ਕੱਲ ਦੀ 12 1 ਵਜੇ ਦੀ ਦਿਨ ਦੀ ਸੂਈ ਹੋਈ, ਸਵੇਰੇ ਚੋਤੀ ਆਪਾਂ ਬੋਲੇ ਚ ਡੰਗਰ ਨਹੀਂ ਡੱਕਿਆ ਕਦੀ।
ਠੀਕ ਆ ਜੀ, ਠੀਕ ਆ, ਠੀਕ ਆ। ਅੱਛਾ ਰਵੀ, ਜਿਹੜੀ ਝੋਟੀ ਆਉਣੀ ਆ ਆਪਣੇ ਕੋਲ ਸੂਆ ਦੂਜਾ ਸੂਣੀ ਓ,
ਹਾਂਜੀ ਹਾਂਜੀ। ਭਾਜੀ ਦੂਜਾ ਸੂਆ ਸੋਹਣੀ ਐ ਸਿੰਗ ਲੱਗਾ ਹੋਊਗਾ, 2-3 ਦਿਨ ਲਊ ਬਸ।
ਤਿਆਰੀ ਤਿਉਰੀ ਮੁਕੰਮਲ ਆ। ਲਓ ਵੀ 2-3 ਦਿਨ ਦੀ ਨਰਮ ਆ ਉਹ, ਬਸ ਐਂਟਰੀ ਜਦੋਂ ਹੋ ਗਈ ਆਪਾਂ ਬਿਲਕੁਲ ਉਹ ਤੁਹਾਡੇ ਤਾਂ ਪੇਸ਼ ਕਰਾਂਗੇ, ਆਪਾਂ ਐਂਡ ਦੇ ਵਿੱਚ ਦਿਖਾ ਦਿਆਂਗੇ ਤੁਹਾਨੂੰ।
ਬਸ ਗੱਡੀ ਵਾਲੇ ਲੇਟ ਕਰਨ ਦਿਆ, ਬਾਕੀ ਕੋਈ ਪ੍ਰੋਬਲਮ। ਹਾਂਜੀ ਹਾਂਜੀ
ਰਵੀ, ਸ਼ੁਰੂਆਤ ਕਰ ਲੈਂਦੇ ਆ ਇੱਕ ਵੱਡੀ ਵੈੜ ਤੋਂ ਆਪਾਂ ਇੱਥੋਂ ਜਿਹੜੀ ਸੂਈ ਸਵਾਈ ਆ।
ਹਾਂਜੀ ਭਾਜੀ। ਹਾਂਜੀ
ਤੇ ਇਹ ਰਵੀ ਸੂਆ ਦੂਜਾ ਦੱਸਿਆ ਨਾ ਇਹਦਾ।
ਹਾਂਜੀ ਭਾਜੀ, ਦੂਜਾ ਸੂਆ।
ਲਓ ਜੀ, ਦੂਸਰਾ ਸੂਆ, ਵੈੜ ਕੱਲ ਦੀ ਸੂਈ ਏ।
ਹਾਂਜੀ, ਕੱਲ ਸੂਈ ਭਾਜੀ 12 1 ਵਜੇ ਦਿਨ ਦੀ।
ਲਓ ਜੀ, 12 1 ਵਜੇ ਸੂਈ ਏ ਵੈੜ।
ਲਓ
ਹਾਈਟ ਕੱਦ ਕਰਮ ਵਾਲੀ ਦਾ ਪੂਰਾ ਵੱਡਾ। ਬਾਕੀ ਸੀਲੀਆਂ ਸੂਲੀਆਂ ਤੁਹਾਨੂੰ ਥੋੜੀਆਂ ਦਿਖਾ ਰਹੇ ਆ ਲਾਗਿਓ, ਕਰੋ ਚੈੱਕ ਮੇਰੇ ਭਰਾ।
ਜਿਵੇਂ ਮਰਜ਼ੀ ਭਾਜੀ ਬਹਿ ਜਾਓ, ਆਰਾਮ ਨਾਲ, ਬੱਚਾ ਲਾਓ ਚਾਹੇ ਨਾ ਲਾਓ।
ਥਣ ਬੜਾ ਸਵਾਦੀ ਲੱਗਾ, ਠੀਕ ਆ ਜੀ। ਮੁੱਠੀ ਮੁੱਠੀ ਥਣ ਲੱਗਾ ਵੇਖੋ। ਲੈ ਵੀ ਇਧਰੋਂ ਜਸ਼ਨ ਵਿਖਾ ਦੇ ਇੱਕ ਬਹਿਣੀ ਵਾਲੇ ਪਾਸਿਓਂ, ਠੀਕ ਆ ਜੀ। ਰੋਕ ਰੋਕ ਦਾ ਥਣ ਆ ਕਰਮ ਵਾਲੀ ਨੂੰ। ਹਜੇ ਰਵੀ ਸਿਰਫ ਇੱਕ ਦੋ ਕੁ ਚਵਾਈਆਂ ਕੀਤੀਆਂ ਹੋਣੀਆਂ ਵੀਰੇ।
ਭਾਜੀ ਕੱਲ ਹੀ ਚਵਾਈ ਹੋਈ ਤੇ ਸਵੇਰੇ ਆਪਾਂ ਮਤਲਬ ਅੱਧੀ ਕੁ ਚੋਈ, ਐਵੇਂ ਕਹਿ ਦਈਏ ਵੀ ਸਾਰੀ ਚੋਈ ਆ, ਵੀ ਖਾਲੀ ਨਹੀਂ ਕੀਤੀ ਅਜੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਉਹ ਬੱਚਾ ਸਾਹਮਣੇ ਬੱਚਾ।
ਆਹ ਬੱਚਾ ਸਾਹਮਣੇ ਬੱਚਾ, ਠੀਕ ਆ, ਬੈਠਾ ਬੱਚਾ, ਬੱਚਾ ਗਿੱਲੇ ਨਾੜੂਏ ਬੱਚਾ, ਠੀਕ ਆ। ਰਵੀ ਖੋਲਿਓ ਜੇ ਮਾੜਾ ਵੈਰ ਵੀਰੇ, ਤੋੜ ਕੇ ਦਿਖਾ ਦਈਏ।
ਹਾਂਜੀ ਭਾਜੀ।
ਸੋ ਹਾਂ, ਸੋ ਕੱਦ ਕੁੱਦ ਪੂਰਾ ਵੈੜ ਦਾ, ਬਾਕੀ ਮੇਰੇ ਭਰਾ ਸਟੇਟ ਪਠਾ, ਠੀਕ ਆ ਜੀ।
ਭਾਜੀ ਕੱਦ ਬਹੁਤ ਫੈਸ਼ਨ ਡਿਜ਼ਾਈਨ ਵੇਖੋ ਬੱਚੀ ਨੂੰ ਕਿਹੜਾ ਲੱਗਾ।
ਰੰਗ ਬਾਜ ਆ ਕਰਮ ਵਾਲੀ, ਬਾਕੀ ਫੈਸ਼ਨ ਤੁਹਾਡੇ ਸਾਹਮਣੇ ਆ, ਲੇਵੇ ਐਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਇੱਕ ਅੱਧੇ ਡੰਗ ਦੀ ਹਜੇ ਚਵਾਈ ਕੀਤੀ ਆ ਤੇ ਅੱਜ ਮਾਰਨਿੰਗ ਵੀਡੀਓ ਬਣਾਉਣੀ ਸੀ, ਇਸ ਕਰਕੇ ਥੋੜਾ ਜਿਹਾ ਚਵਾਈ ਵੀਰਾਂ ਦਾ ਵੀ ਹਜੇ ਬਾਅਦ ਵਿੱਚ ਕਰਾਂਗੇ।
ਆਇਆ ਪੁੱਤਰ।
ਕਰ ਲਈ ਚਵਾਈ?
ਅੱਧੀ ਕੁ ਚਵਾਈ ਕੀਤੀ ਭਾਜੀ।
ਠੀਕ ਆ, ਠੀਕ ਆ, ਠੀਕ ਆ। ਕਰੋ ਚੈੱਕ ਮੇਰੇ ਭਰਾ। ਬਾਕੀ ਕੱਦ ਕੁੱਦ ਸੋਹਣਾ ਬੈਠ, ਚਲੋ ਸੂਸਵਾ ਦੇ ਵਿੱਚ ਜ਼ਰੂਰ ਆ। ਚਾਰੇ ਥਾਣਾ ਕੋਈ ਫੋੜ ਫਾੜ ਨਹੀਂ ਕਿ ਨਾਲ ਵਾਧੂ ਘਾਟੂ। ਹਾਂ, <laughs>
ਪੱਠਾ ਡੱਕਾ ਪੂਰਾ ਚੁੱਕਦੀ ਭਾਜੀ, ਕੋਈ ਪਰਵਾਹ ਹੀ ਨਹੀਂ ਹੋਵੇ, ਖਾਈ ਜਾਂਦੀ ਹੋਣੀ।
ਹੂੰ ਲੈ ਵੀ ਬਾਕੀ ਸਫਾਈਆਂ ਮੇਰੇ ਭਰਾ ਵੇਖ ਲਿਓ, ਠੀਕ ਆ ਜੀ, ਸਫਾਈਆਂ ਬਹੁਤ ਨੇ। ਤੇ ਬਾਕੀ ਖਾਊ ਪੀਊਗੀ ਕਰਮਾਂ ਵਾਲੀ, ਠੀਕ ਆ ਜੀ, ਸਿੱਧੀ ਸੁੱਧੀ ਹੋਊਗੀ ਤੇ ਕਰਮਾਂ ਵਾਲੀ ਦੁੱਧ ਦੱਧ ਦੇ ਦਊਗੀ, ਦੇਊਗੀ ਚੰਗਾ ਹੀ। ਰਵੀ, ਹਾਂ, ਮੁੱਲ ਡਿਮਾਂਡ ਕੀ ਰਹੂਗੀ ਭਰਾ ਇਹਦੀ ਰਵੀ?
ਭਾਜੀ 20 ਤੋਂ ਬਾਹਰ ਹੀ ਚੱਲੂਗੀ, ਕੀ ਚੱਲੂਗੀ 20 ਤੋਂ ਘੱਟ। ਭਾਜੀ ਮੁੱਲ ਇਹੋ ਜਿਹੀਆਂ ਵੱਛੀਆਂ ਦਾ ਤਾਂ ਲੱਖ ਤੋਂ ਬਾਹਰ ਕਰੀ ਜਾਂਦੇ ਆ।
ਹਾਂ ਹਾਂ।
ਆਪਾਂ ਮੁੱਲ ਕਰਾਂਗਾ 95,000 ਰੁਪਈਆ ਤੇ 90,000 100 ਕਿਲੋਮੀਟਰ ਪਹੁੰਚ ਕਰਾਂਗੇ।
ਆ 90 ਚ।
ਹਾਂਜੀ, ਬਾਕੀ ਤੁਸੀਂ ਦੱਸ ਦਿਓ,
ਹਾਂ, ਕਰਕੇ ਜਾਇਜ਼ ਆਪੇ ਵੇਖ ਲਾ ਹੈ।
ਦੱਸ ਦਿਓ, ਤੁਸੀਂ ਦੱਸ ਦਿਓ, ਕੋਈ ਚੱਕਰ ਨਹੀਂ, ਇੱਕੇ ਵਾਰੀ ਤੁਸੀਂ ਦੱਸ ਦਿਓ,
90 ਥੋੜਾ ਜ਼ਿਆਦਾ, ਬਾਕੀ ਵੇਖ ਲਾ ਕਰਕੇ ਮਾਨਤਾਨ ਵੇਖ ਲਾ ਜੇ ਹੁੰਦੀ ਹੈ ਕਿੱਥੋਂ ਤੱਕ ਦੇਣੀ ਹੈ।
ਤੁਸੀਂ ਦੱਸ ਦਿਓ। 85,000 ਦੀ ਦੇ ਦਾਂ ਭਾਜੀ ਜੱਸ ਨੂੰ।
85 ਦੀ।
ਹਾਂਜੀ,
ਲਓ ਵੀ 85,000 ਦੀ ਇਹ ਵੈੜ ਰਵੀ ਦਾ ਦੇ ਦਿਆਂਗੇ। ਹਾਂ ਨਾ ਪਹੁੰਚ ਹੈ ਨਾ 100 ਕਿਲੋਮੀਟਰ।
100 ਕਿਲੋਮੀਟਰ ਤੱਕ ਪਹੁੰਚ ਜਾਣਾ।
ਲਓ ਜੀ ਪਹੁੰਚ ਹੈਗੀ ਆ। ਇੱਧਰ ਸੈਕਿੰਡ ਨੰਬਰ ਤੇ ਵੱਛੀ ਵਿਖਾ ਦਿੰਨੇ ਆ, ਪਲੂਣ ਪਹਿਲਾ ਸੂਆ।
ਹਾਂਜੀ ਹਾਂਜੀ,
ਬਾਕੀ ਇਹ ਵੀ ਚਾਰ ਚੰਦ ਲੱਗੇ ਪਏ ਆ, ਵੱਛੀ ਥੱਲੇ ਥੱਲੇ ਬਣੀ ਕਾਫੀ ਜ਼ਿਆਦੀ ਆ।
ਠੰਡੀ ਠੰਡੀ ਭਾਜੀ, ਇਹ ਨਾ ਕੋਈ ਗਰਮ ਸਮਝ ਲਓ।
ਹਾਂ ਲਓ ਵੀ ਚੌਗੀ ਚਾਰ ਦੰਦ ਵੱਛੀ ਆ।
ਚਾਰ ਦੰਦ ਜੇ।
ਸਫਾਈਆਂ ਮੇਰੇ ਭਰਾ ਚੈੱਕ ਕਰ ਲਓ, ਠੀਕ ਆ ਜੀ। ਥਣ ਬਹੁਤ ਵਧੀਆ ਲੱਗਾ, ਨਖੇੜ ਤੁਹਾਡੇ ਸਾਹਮਣੇ ਆ। ਓਨੀ ਗਾਂਹ ਤੇ ਓਨੀ ਪਿਛਾਂਹ ਬਣੀ ਪਈ ਆ। ਬੂਥੀ ਬਾਥੀ ਕਰਾ ਦੇ ਜਸ਼ਨ ਚੈੱਕ ਕਰੀ, ਵਾਈਟ ਫੇਸ ਆ, ਚਿੱਟਾ ਫੇਸ, ਛੋਟਾ ਛੋਟਾ ਬਿਲਕੁਲ ਨਿੱਕਾ ਕੰਨ ਆ। ਸੋ ਬਿਊਟੀ ਬਹੁਤ ਜ਼ਿਆਦੀ ਆ, ਠੀਕ ਆ ਜੀ। ਬਾਕੀ ਬਾਡੀ ਸਟਰਕਚਰ ਸੋਹਣਾ, ਵੱਡੀਆਂ ਵੈੜਾਂ ਦੇ ਵਿੱਚ ਹੀ ਆ ਜਾਂਦੀ ਤਕਰੀਬਨ। ਵੈੜ ਦਾ ਕੱਦ ਕੁੱਦ ਸੋਹਣਾ, ਠੀਕ ਆ। ਲੈ ਜਾਊਗੀ 5-4 ਦਿਨ ਅਜੇ ਰਵੀ।
ਹਾਂਜੀ ਭਾਜੀ, ਖੁੱਲੇ ਡੁੱਲੇ ਲਏ ਨੇ ਜੇ।
ਹਾਂ
ਆ ਥੋੜੀ ਭਲ ਪਾ ਗਈ ਰਾਤ ਦੀ।
ਹਾਂ, ਲੈ ਵੀ ਵੇਖੋ ਮੇਰੇ ਭਰਾ, ਠੀਕ ਆ ਜੀ। ਸੋ ਡਿਜ਼ਾਈਨ ਜੀ ਹੁਣ ਲੇਵੇ ਦਾ ਚੰਗਾ, ਥੋੜੀ ਬਹੁਤੀ ਨਾਰਮਲ ਜੀ ਭਲੂਣ ਜਿਹੜੀ ਨਜ਼ਰ ਆ ਜਾਊ।
ਹਾਂਜੀ ਹਾਂਜੀ
ਅੱਜ ਭਲਕ ਦੇ ਵਿੱਚ ਤਾਂ ਰਵੀ ਦਾ ਥੋੜੀ ਭਲੂਣ ਭਲਾਣ ਪਾ ਗਈ ਆ, ਤੇ 2-4 ਦਿਨ ਕਰਮਾਂ ਵਾਲੀ ਕੱਢ ਗਈ ਤੇ ਰਵੀ ਬੰਨ ਲੂ ਬਲੈਡਰ ਥੱਲੇ, ਹਨਾ।
ਭਾਜੀ ਬਣੂ ਸੋਹਣੀ, ਬਹੁਤ ਸੋਹਣੀ ਬਣੂਗੀ, ਲੇਵਾ ਬੜਾ ਸੋਹਣਾ ਲੱਗਾ ਨਾਲ ਕਰਮਾਂ ਵਾਲੀ ਨੂੰ।
ਹਾਂ ਹਾਂ, ਬਿਲਕੁਲ ਬਿਲਕੁਲ। ਵੇਖੋ ਮੇਰੇ ਭਰਾ, ਬਾਕੀ ਕੱਦ ਵੀ ਸੋਹਣਾ ਬੈਠਦਾ, ਚਲੋ ਦੂਰੋਂ ਲਾਗਿਓਂ ਕਿਸੇ ਨੇ ਵੀ ਆਉਣਾ, ਕੱਦ ਸੋਹਣਾ ਬੈਠਦਾ, ਵੱਡੀਆਂ ਵੈੜਾਂ ਦੇ ਵਿੱਚ ਹੀ ਆ ਜਾਂਦੀ ਆ। ਜਿਵੇਂ ਕਿ ਪਹਿਲਾ ਸੂਆ ਵੈੜ ਨੇ ਸੂਣਾ, ਹਾਂ ਪਹਿਲਾ ਸੂਆ ਸੋਹਣਾ ਵੱਛੀ, ਸੋਹਣਾ ਕੱਦ ਆ।
ਭਾਜੀ ਮੇਰੇ ਮੋਢੇ ਤੇ ਆਉਂਦੇ ਵੇਖ ਲਓ ਭਾਵੇਂ।
ਤੇ ਇਹਦਾ ਰਵੀ ਮੁੱਲ ਕੀ ਰਹੂਗਾ ਅੱਜ?
ਭਾਜੀ ਇਹਦਾ ਮੁੱਲ ਕਰਦੇ ਲੱਖ ਰੁਪਈਆ ਤੇ ਇਹ ਜਿਹੜੀ ਆਪਾਂ ਪਹੁੰਚ ਕਰਨੀ ਆ 92,000 ਦੀ ਪਹੁੰਚ ਕਰਾਂਗੇ।
ਹਾਂ 92 ਦੀ।
ਹਾਂਜੀ,
ਇਹ ਕੀ ਗੱਲ ਕਰਦੇ,
ਤਿੰਨ ਛੱਡ ਦਾਂਗੇ 90 ਚੋਂ।
90 ਚ ਪਹੁੰਚ।
ਹਾਂਜੀ, ਤਿੰਨ ਘੱਟ 90 ਦੀ ਪਹੁੰਚ।
ਠੀਕ ਆ ਭਰਾ, 3 ਘੱਟ 90 ਦੀ, 87 ਦੀ, ਹਨਾ।
ਹਾਂਜੀ ਹਾਂਜੀ ਹਾਂਜੀ
ਲਓ ਜੀ 87,000 ਦੀ ਇਹ ਪਹੁੰਚ ਹੋ ਜਾਊਗੀ। ਬਾਕੀ ਮੇਰੇ ਭਰਾ ਹਰੇਕ ਨੇ ਆਪੋ ਆਪਣਾ, ਠੀਕ ਆ ਜੀ, ਵਿਚਾਰ ਵਟਾਂਦਰਾ ਕਰਕੇ ਫਿਰ ਸਾਈ ਬਿਆਨਾ ਪਾਇਓ, ਠੀਕ ਆ। ਜੇ ਦੂਰੋਂ ਲਾਗਿਓ ਕਿਸੇ ਨੇ ਤੁਰਨਾ, ਵੈੜ ਤਸੱਲੀ ਨਾਲ ਵੇਖਿਆ ਜੇ।
ਹਾਂਜੀ ਹਾਂਜੀ
ਬਾਕੀ ਵਿਰਲ ਬੁਰਲ ਚੰਗੇ ਆ ਰਵੀ, ਮਾੜਾ ਪਰਾਂ ਨੂੰ ਹਿੱਕ ਦਿਆ ਜੇ ਕੋਈ ਆਹ ਲੈ।
ਭਾਜੀ ਆਪਾਂ ਕਈ ਭੈਣ ਭਰਾ ਨਾ ਸਾਈ ਪਾ ਕੇ ਬੱਚੋਂ ਨਾ ਫੋਨ ਨਹੀਂ ਚੁੱਕਦੇ, ਉਹ ਸਾਈ ਪਾਵੇ ਜਿੰਨੇ ਲੈਣਾ ਹੀ ਆ ਮਾਲ।
ਹਾਂ ਬਿਲਕੁਲ ਜੀ ਬਿਲਕੁਲ,
ਕੱਦ ਛੋਟਾ ਹੋਵੇ, ਥਣ ਦੀ ਗਲਤ ਹੋਵੇ, ਫਿਰ ਸਾਈ ਆਪਾਂ ਵਾਪਸ ਕਰਾਂਗੇ।
ਹਾਂ ਠੀਕ ਆ ਜੀ। ਲੈ ਠੀਕ ਆ ਜੀ। ਇਹ ਜਿਹੜਾ ਲੇਵ ਦਾ ਬਿਲਕੁਲ ਜਿਹੜਾ ਵੈੜ ਦਾ ਬੋਡੀ ਸਟਰਕਚਰ ਆ, ਲੇਵੇ ਅਡਰ ਦੀ ਕੁਆਲਿਟੀ ਆ। ਬਾਕੀ ਥਣ ਥੁਣ ਬੜਾ ਪਸੰਦ ਆਊਗਾ ਭਰਾਵਾਂ ਨੂੰ। ਵੈੜ ਪੂਰੀ ਮੁੱਠੀ ਮੁੱਠੀ ਥਣਾਂ ਵਾਲੀ ਆ, ਠੀਕ ਆ ਜੀ। ਇੱਧਰ ਇੱਕ ਜਰਸੀ ਵਿਖਾ ਦਈਏ ਰਵੀ।
ਹਾਂਜੀ ਭਾਜੀ।
ਇਹ ਵੀ ਪਹਿਲਾ ਸੂਆ ਹੀ ਆ?
ਪਹਿਲਾ ਸੂਆ ਭਾਜੀ।
ਲਾਲ ਰੰਗ ਦੇ ਵਿੱਚ ਆ।
ਹਾਂਜੀ, ਝੁੰਗੀ।
ਝੁੰਗੀ, ਥੋੜੇ ਥੋੜੇ ਸਿੰਗ ਹੈਗੇ ਆ, ਝੁੰਗੀ ਆ।
ਬਿਲਕੁਲ ਨਿੱਕੇ ਨਿੱਕੇ ਭਾਜੀ। ਸਿੰਘਾਂ ਦਾ ਨਾਂ ਹੀ ਹੈ ਬਸ, ਵੱਟਾ ਹੀ ਵੱਟਾ ਸਿੰਘਾਂ ਦਾ।
ਠੀਕ ਆ। ਬਾਕੀ ਪਲੀ ਪੁਲੀ ਇਹ ਵੀ ਕਰਮਾਂ ਵਾਲੀ ਪੂਰੀ ਆ, ਠੀਕ ਆ ਜੀ। ਪਹਿਲਾ ਸੂਆ ਸੂੰਦੀ ਆ ਵੈੜ।
ਬਸ ਆਹ ਲਓ, ਉਂਗਲ ਉਂਗਲ ਜਿੱਡੇ ਸਿੰਗ ਜੇ ਇਹ ਵੀ।
ਹਾਂ। ਬਿਲਕੁਲ ਬਿਲਕੁਲ। ਤੇ ਤਕਰੀਬਨ ਵੱਛੀ ਪਹਿਲਾ ਸੂਆ ਰਵੀ, ਇਹਦਾ ਸਮਾਂ ਵੈਸੇ ਕਿੰਨਾ ਕੁ ਹਜੇ ਪਿਆ ਹੈ?
ਭਾਜੀ ਇਹ ਵੀ ਹਫਤਾ ਲੈ ਹੀ ਜਾਣਾ ਵੱਛੀ ਨੇ।
ਹਾਂ।
ਖੁੱਲਾ ਡੁੱਲਾ ਜੇ, ਕੋਈ ਪੁੜਾ ਪੜਾ ਨਹੀਂ, ਸੌਖੀ ਆ।
ਬਿਲਕੁਲ। ਨਾਰਮਲੀ ਦੋਸਤੋ ਆ ਜਾਊਗੀ ਤਕਰੀਬਨ ਹਫ਼ਤੇ ਦੇ ਵਿੱਚ ਵਿੱਚ।
ਇਹ ਨਹੀਂ ਕੋਈ ਇਹ ਵੀ ਲੱਤਾਂ ਜੜਾਂ ਵਾਲੀ ਲਓ।
ਲੈ ਵੀ।
ਜਿੱਥੇ ਮਰਜ਼ੀ ਬਹਿ ਜਾਓ।
ਸੋ ਸੀਲੀਆਂ ਸ਼ਰੀਫੀਆਂ ਕਰ ਲਿਓ ਚੈੱਕ, ਠੀਕ ਆ ਜੀ। ਬਾਕੀ ਥਣ ਸੋਹਣੀ ਸਪੇਸ ਵੰਡਦੇ ਆ, ਚਲੋ ਵੈੜ ਹੋਰ ਖੁੱਲ ਜੂਗੀ ਥੱਲੇ 5-7 ਦਿਨਾਂ ਦੇ ਵਿੱਚ। ਬਾਕੀ ਰਵੀ ਤਿੱਪਣ ਟੁੱਪਣ ਦੀ ਐਨ ਪੂਰੀ ਗਰੰਟੀ ਤਸੱਲੀ ਆਪਣੀ ਭਰਾ।
ਫੇਸ ਵੇਖੋ ਭਾਜੀ ਪੂਰੀ ਪੂਰੀ, ਆਪਾਂ ਕਦੀ ਮਾਲ ਗਲਤ ਪਾਇਆ ਹੀ ਨਹੀਂ ਭਾਜੀ।
ਚਲੋ ਹਾਂ, ਵੇਖੋ ਮੇਰੇ ਭਰਾ ਫੇਸ ਕੁਆਲਿਟੀ, ਬਿਲਕੁਲ ਛੋਟਾ ਨਿੱਕਾ ਨਿੱਕਾ ਕੰਨ ਆ। ਹਾਈਟ ਤਕਰੀਬਨ ਜਿੱਦਾਂ ਕਿ ਆਪਾਂ ਜਰਸੀ ਵਹਿੜਾਂ ਵੇਖਦੇ ਹਾਂ, ਓਡੀ ਕੁ ਹਾਈਟ ਇਹਦੀ ਹੈਗੀ ਆ। ਬਾਕੀ ਵਹਿੜ ਥੱਲਿਓ ਬਣੀ ਬੁਣੀ ਚੰਗੀ ਆ ਤੇ ਅੱਗੇ 5, 4, 7 ਦਿਨਾਂ ਦੇ ਵਿੱਚ ਬਣ ਵੀ ਹੋਰ ਜਾਊਗੀ ਚੰਗੀ।
ਹਿਮਾਚਲ ਵਾਲੀ ਜਰਸੀ ਨੂੰ ਭਾਜੀ ਵੱਡੀ ਜੇ, ਪੰਜਾਬ ਵਾਲੀਆਂ 'ਚ ਪੈਂਦੀ ਵੇਖ ਲਓ।
ਸੋਹਣਾ ਡਿਜ਼ਾਈਨ। ਹਾਂ ਆ ਬਿਲਕੁਲ, ਜਿਹੜੀ ਛੋਟੀ ਆਪਾਂ ਜਰਸੀ ਵੇਖਦੇ ਆ, ਉਹਨਾਂ ਜਰਸੀਆਂ ਤੋਂ ਵੱਡੀ ਆ ਵੈੜ।
ਮਤਲਬ ਸਮਾਂ ਲਾਗੇ ਖਲੋਤੀ ਕਿੱਡੀ ਕੀ ਛੋਟੀ।
ਲੈ ਵੀ ਰਵੀ ਵੀਰੇ, ਕੀ ਮੁੱਲ ਹੈ, ਕੀ ਡਿਮਾਂਡ ਕਰਦੇ ਆ ਜਰਸੀ ਦੀ?
ਭਾਜੀ ਮੁੱਲ ਕਰਦੇ ਤਾਂ 60,000 ਰੁਪਈਆ ਤੇ 55,000 ਦੀ ਦੇਵਾਂਗੇ, ਪਹੁੰਚ ਹੀ ਨਹੀਂ ਕਰਨੀ ਇਹਦੀ।
ਹਾਂਜੀ, ਪਹੁੰਚ ਨਹੀਂ ਕਰਨੀ, ਆਪੇ ਆਣ ਕੇ ਸੱਜਣ ਕੋਈ ਲੈ ਜੇ।
ਹਾਂ ਹਾਂਜੀ ਹਾਂਜੀ ਹਾਂਜੀ, ਇਹਦੀ ਪਹੁੰਚ ਨਹੀਂ ਭਾਜੀ, ਕਿਉਂਕਿ ਕੱਚੀ ਆ, ਕਈ ਵਾਰੀ ਕੋਈ ਭੈਣ ਭਰਾ ਵਾ ਸਾਈ ਪਾ ਖਰਾਬ ਖਰੂ ਬੜਾ ਕਰਦੇ, ਇਹਦੀ ਪਹੁੰਚ ਨਹੀਂ ਆਪਾਂ ਕਰਨੀ।
ਲਓ ਜੀ 55,000 ਦੇ ਵਿੱਚ।
ਤੇ ਇਹ ਆਪਣਾ ਜਿੰਨੇ ਆਉਣਾ ਇੱਥੇ ਆ ਕੇ ਲੈ ਕੇ ਜਾਣਾ।
ਠੀਕ ਹੈ।
ਹਾਂਜੀ।
ਲਓ ਵੀ ਇਹ 55,000 ਦੀ ਮਿਲ ਜੂਗੀ, ਪਲੂਨ ਪਹਿਲਾ ਸੂਆ ਜਰਸੀ ਆ। ਬਾਕੀ ਮੇਰੇ ਭਰਾ ਜਿੱਦਾਂ ਮਰਜ਼ੀ ਤਿੱਪ ਕੇ ਭਰਾ ਕੇ ਲੈ ਕੇ ਜਾਓ। ਵੈੜਾਂ ਦੋ ਗੱਬਣ ਤੁਹਾਨੂੰ ਵਿਖਾਤੀਆਂ ਨੇ, ਸੂਈ ਇੱਕ ਆ ਵੈੜ, ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ। ਤਕਰੀਬਨ ਝੋਟੀ ਜਿਹੜੀ ਆ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਅੱਗੇ। ਦੋਸਤੋ ਇੱਕ ਨਾਲ ਦੀ ਨਾਲ ਇੱਕ ਝੋਟੀ ਵਿਖਾ ਦਿੰਨੇ ਆ। ਸਟਾਰਟਿੰਗ ਦੇ ਵਿੱਚ ਜ਼ਿਕਰ ਕੀਤਾ ਸੀਗਾ, ਦੂਜਾ ਸੂਆ ਝੋਟੀ ਨੇ ਸੂਣਾ। ਬਾਕੀ ਕੁੰਡੀ ਕਾਂਡੀ ਬਹੁਤ ਆ ਝੋਟੀ, ਥੱਲਿਓਂ ਲੇਵੇ ਅਡਰ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ। 3 ਤੋਂ 4 ਕੁ ਦਿਨ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ। ਰਵੀ ਵੀਰਾਂ ਦਾ ਵੀ 1,10,000 ਇਹਦੀ ਡਿਮਾਂਡ ਕਰਦੇ ਆ, 1,05,000 ਦੀ ਇਹ ਜੈਸ ਨੂੰ ਅੱਜ ਮਿਲ ਜੂਗੀ। ਬਾਕੀ ਥੱਲਿਓਂ ਝੋਟੀ ਮੇਰਾ ਭਰਾ ਤਸੱਲੀ ਨਾਲ ਵੇਖਿਓ, ਠੀਕ ਆ ਜੀ। ਲੇਵੇ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ, ਹਾਈਟ ਆਮ ਨਾਰਮਲ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੰਨ ਕੇ ਤੁਸੀਂ ਸੌਦਾ ਕਰ ਲਿਓ ਜੇ। ਬਾਕੀ ਤਿੱਪਣ ਟੁੱਪਣ ਭਾਰ ਪਿੱਛੇ ਦੀ ਪੂਰੀ ਤਸੱਲੀ ਆ, ਪਰ ਫਿਰ ਵੀ ਕੋਈ ਭਰਾ ਆਪਦੀ ਵੇਖ ਕੇ ਚਾਖ ਕੇ ਤਸੱਲੀ ਕਰਕੇ ਤੁਸੀਂ ਲੈ ਜਿਓ, ਠੀਕ ਹੈ ਜੀ। 1,05,000 ਲੈਣ ਦੇਣ। ਬਾਕੀ ਲੇਵੇ ਅਡਰ ਦੀ ਕੁਆਲਿਟੀ ਦੇਖੋ ਮੇਰੇ ਭਰਾ, ਠੀਕ ਆ ਜੀ। HF ਵਹਿੜਾਂ ਨਾਲ ਦਾ ਲੇਵਾ ਤਿਆਰ ਕਰੀ ਆਉਂਦੀ ਆ। ਸੋ 2 ਤੋਂ 3 ਦਿਨ ਹਜੇ ਸਮਾਂ ਇਹਦਾ ਬਾਕੀ ਆ।